ਸੋ ਵੀਰੋ, ਇਹ ਜੰਗਲ ਦਾ ਇਲਾਕਾ ਆ, ਦਵਾਈਆਂ ਲੱਭਣੀਆਂ ਬੜੀਆਂ ਮੁਸ਼ਕਲ ਆ, ਜੜੀਆਂ ਬੂਟੀਆਂ ਬਣਾਉਣੀਆਂ। ਵੈਦਗੀਆਂ ਕਰਤੇ ਹੋ ਜਾਂਦੀਆਂ, ਠੀਕ ਆ। ਵੈਦ ਬਥੇਰੇ ਨੈੱਟ ਤੇ ਤੁਰੇ ਫਿਰਦੇ, ਇੰਟਰਨੈਟ ਤੇ ਕਹਿੰਦੇ ਆ ਵੀ ਅਸੀਂ ਵੈਦ ਆ, ਪਰ ਵੈਦ ਇੱਦਾਂ ਨਹੀਂ ਬਣ ਹੁੰਦਾ ਹੈ। ਜੰਗਲਾਂ 'ਚ ਫਿਰਨਾ ਪੈਂਦਾ, ਮਿਹਨਤਾਂ ਕਰਨੀਆਂ ਪੈਂਦੀਆਂ, ਹੱਥ ਪੜਵਾਉਣੇ ਪੈਂਦੇ ਕੰਡਿਆਂ ਦੇ ਨਾਲ, ਫਿਰ ਜਾ ਕੇ ਵੈਦ ਸਦਾ ਹੁੰਦਾ ਆ। ਦੁਕਾਨਾਂ ਤੋਂ, ਹੱਟੀਆਂ ਤੋਂ ਜੜੀਆਂ ਬੂਟੀਆਂ ਮੁੱਲ ਖਰੀਦ ਕੇ ਨਹੀਂ। ਹੁਣ ਆਪਾਂ ਬਣਾਉਂਦੇ ਆ ਟੈਨਸ਼ਨ ਦੀ ਦਵਾਈ। ਟੈਨਸ਼ਨ ਦੀ ਦਵਾਈ ਬਣਨੀ ਹੈ ਦੇਗ ਤੋਂ, ਭੰਗ ਤੋਂ, ਸੁੱਖੇ ਤੋਂ। ਸੋ ਇਹ ਨਾ ਬੜੀ ਵਾਹ ਕਮਾਲ ਦੀ ਬੂਟੀ ਆ, ਮੈਂ ਤੁਹਾਨੂੰ ਦਿਖਾਲਦਾ, ਆਪਾਂ ਕਿਤੇ ਵੇਖੀ ਨਹੀਂ ਹੋਊਗੀ ਐਦਾਂ ਦੀ ਬੂਟੀ ਪੂਰੇ ਪੰਜਾਬ 'ਚ। ਆਹ ਵੇਖੋ, ਵਿਰਲਾ ਵਿਰਲਾ ਪੱਤਾ ਆ, ਵਿਰਲਾ ਵਿਰਲਾ, ਬੜਾ ਵਾਹ ਕਮਾਲ ਪੱਤਾ ਵੇਖੋ, ਠੀਕ ਆ। ਵਿਰਲਾ ਵਿਰਲਾ ਪੱਤਾ ਹੈ, ਬੜਾ ਵਾਹ ਕਮਾਲ। ਸੋ ਵੀਰੋ, ਆਪਾਂ ਇਹਨੂੰ ਭੰਗ ਨਹੀਂ ਕਹਿ ਸਕਦੇ, ਇਹ ਇੱਕ ਨਸਲ ਆ, ਇਹਨੂੰ ਦੇਗ ਕਿਹਾ ਜਾਂਦਾ ਆ। ਸੋ ਇਹ ਇੱਧਰ ਇੱਕ ਇਲਾਕੇ 'ਚ ਜੰਗਲ 'ਚ ਪਾਈ ਜਾਂਦੀ ਆ, ਪਹਾੜੀ ਇਲਾਕਾ ਜੰਗਲ, ਇੱਥੇ ਪਾਈ ਜਾਂਦੀ ਆ। ਇਹਦੇ ਵਿੱਚ ਜਿਹੜੀ ਇਹ ਦੇਗ ਹੈ, ਇਹਦੇ ਵਿੱਚ ਦੋ ਸਾਲਟ ਹੁੰਦੇ ਆ। ਜੇ ਕਿਸੇ ਨੂੰ ਸ਼ੰਕਾ ਆ ਤਾਂ ਉਹ ਏ ਆਈ ਤੇ ਚੈੱਕ ਕਰ ਸਕਦਾ, ਚੈਟ ਜੀ ਪੀ ਟੀ ਤੇ, ਠੀਕ ਆ, ਜਿਹਨੂੰ ਕਿਸੇ ਨੂੰ ਮੇਰੀ ਗੱਲ ਤੇ ਯਕੀਨ ਨਹੀਂ ਹੈ। ਉਹ ਦੋ ਸਾਲਟ ਜਿਹੜੇ ਹੁੰਦੇ ਆ, ਉਹਨਾਂ ਦੇ ਵਿੱਚ ਇੱਕ ਟੀ ਐਚ ਸੀ ਤੇ ਇੱਕ ਸੀ ਬੀ ਡੀ, ਦੋ ਸਾਲਟ ਹੁੰਦੇ ਟੀ ਐਚ ਸੀ ਤੇ ਸੀ ਬੀ ਡੀ। ਜਿਹੜੀ ਇਹ ਦੇਗ ਆ, ਇਹਦੇ ਵਿੱਚ ਸੀ ਬੀ ਡੀ ਜ਼ਿਆਦਾ ਹੁੰਦਾ ਆ, ਟੀ ਐਚ ਸੀ ਘੱਟ ਹੁੰਦਾ ਆ। ਜਿਹੜੀ ਸਾਡੀ ਉੱਧਰ ਪੱਧਰ ਇਲਾਕਾ ਆ ਜਿਹੜਾ ਸਾਡਾ ਦੁਆਬੇ ਦਾ, ਉਹਦੇ ਵਿੱਚ ਜਿਹੜੀ ਦੇਗ ਹੁੰਦੀ, ਉਹਦੇ ਵਿੱਚ ਟੀ ਐਚ ਸੀ ਵੱਧ ਹੁੰਦਾ ਆ, ਠੀਕ ਆ। ਜਿਹੜਾ ਟੀ ਐਚ ਸੀ ਸਾਲਟ ਆ, ਉਹ ਦਿਮਾਗ ਖਰਾਬ ਕਰਦਾ ਆ, ਦਿਮਾਗ ਚੁੱਕ ਦਿੰਦਾ ਆ, ਭ੍ਰਮਿਤ ਕਰਦਾ ਆ, ਬੰਦਾ ਹੱਸਦਾ ਆ, ਰੋਂਦਾ ਆ, ਡਰ ਜਾਂਦਾ ਆ। ਜਿਹੜੀ ਸੀ ਬੀ ਡੀ ਹੁੰਦੀ ਆ, ਇਹਦੇ ਨਾਲ ਦਿਮਾਗ ਦੀ ਇਲਾਜ ਕੀਤੀ ਜਾਂਦੀ ਆ, ਟੈਨਸ਼ਨ ਦੀ, ਡਿਪਰੈਸ਼ਨ ਦੀ, ਐਂਗਜ਼ਾਇਟੀ ਦੀ। ਸੋ ਇਹ ਡਿਪਰੈਸ਼ਨ ਨੂੰ, ਐਂਗਜ਼ਾਇਟੀ ਨੂੰ, ਟੈਨਸ਼ਨ ਨੂੰ ਰਿਮੂਵ ਕਰਦੀ ਆ, ਠੀਕ ਆ। ਸੋ ਇਹਦੀ ਦਵਾਈ ਬਣਾਈ ਜਾਂਦੀ ਆ ਪੰਜ ਸੱਤ ਚੀਜ਼ਾਂ ਪਾ ਕੇ, ਜਿਹਦੇ ਵਿੱਚ ਜਟਾਮਾਸੀ ਪੈਂਦੀ ਆ, ਅਸ਼ਵਗੰਧਾ ਪੈਂਦੀ ਆ, ਬ੍ਰਹਮੀ ਪੈਂਦੀ ਆ, ਇਹ ਤੁਹਾਡਾ ਰੱਬ ਕਰੇ ਭਲਾ, ਸ਼ੰਖ ਪੁਸ਼ਪੀ ਪੈਂਦੀ ਆ, ਠੀਕ ਆ। ਇਹਦੇ ਵਿੱਚ।
ਇਹ ਜਟ ਆਪਣਾ ਜੋਤਿਸ਼ਮਤੀ ਪੈਂਦੀ ਆ। ਸੋ ਇਸ ਤਰੀਕੇ ਦੇ ਨਾਲ ਪੰਜ ਸੱਤ ਚੀਜ਼ਾਂ ਪੈ ਕੇ ਫਿਰ ਇਹ ਦਵਾਈ ਬਣਨੀ ਹੈ। ਇਹ ਨਸ਼ਾ ਨਹੀਂ ਕਰਨਾ, ਨਸ਼ੇ ਵਾਲੀ ਚੀਜ਼ ਨਹੀਂ ਆ, ਕਿਉਂਕਿ ਨਸ਼ੇ ਵਾਲੀ ਭੰਗ ਤੇ ਵਾਧੂ ਖੜੀ ਉੱਧਰ ਆਪਣੇ ਇਲਾਕੇ 'ਚ ਬਹੁਤ ਆ, ਫਿਰ ਇੱਧਰ ਜੰਗਲਾਂ 'ਚ ਖੱਜਲ ਖੁਆਰ ਹੋਣ ਦੀ ਕੀ ਲੋੜ ਪਈ, ਠੀਕ ਹੈ ਨਾ? ਸੋ ਇਹ ਇੱਕ ਕਿਸਮ ਦੀ ਦੇਗ ਆ, ਇਹ ਇੱਕ ਵੱਖਰੀ ਇੱਕ ਜਿੱਦਾਂ ਕਹ ਲਓ ਇੱਕ ਇਹਦੀ ਨਸਲ ਆ ਭੰਗ ਦੀ, ਠੀਕ ਆ। ਸੋ ਇਸ ਕਰਕੇ ਇਹ ਜੰਗਲ 'ਚ ਹੀ ਲੱਭਦੀ ਆ, ਉੱਧਰ ਸਾਡੇ ਇਲਾਕੇ 'ਚ ਨਹੀਂ ਲੱਭਦੀ ਹੈ। ਸੋ ਇਹਦੀ ਹੁਣ ਜਿਹੜੀ ਦਵਾਈ ਆ ਤਿਆਰ ਕਰਾਂਗੇ। ਸੋ ਬਹੁਤ ਵਿਰਲੇ ਬੂਟੇ ਆ ਜੀ, ਸਵੇਰ ਦੇ ਖੱਜਲ ਖੁਆਰ ਹੋਣ ਲੱਗੇ ਹੋ ਆ। ਤੇ ਬਾਬਾ ਜੀ ਨੂੰ ਇੱਕ ਉਹ ਉਹ ਵੀ ਭਿੰਡੀ ਵਾਲਾ ਜਿਹੜਾ ਮਿਰਗੀ ਵਾਲੀ ਆਪਾਂ ਜਿਹੜੇ ਪਿੱਛੇ ਤੋੜ ਕੇ ਲੈ ਕੇ ਆਏ, ਇੱਕ ਬੂਟਾ ਹੋਰ ਲੱਭ ਪਿਆ। ਦਸ ਕਿਲੋਮੀਟਰ ਆਪਾਂ ਉਸ ਬੂਟੇ ਤੋਂ ਅੱਗੇ ਸਫ਼ਰ ਕੱਢਿਆ, ਇੱਕ ਬੂਟਾ ਹੋਰ ਨਿਗਾਹ ਪੈ ਗਿਆ ਖੱਡ ਦੇ ਕੰਢੇ, ਉਹ ਵੀ ਤੁਹਾਨੂੰ ਦਿਖਾਲਦੇ ਆ। ਤੋ ਬਾਬਾ ਜੀ ਨੂੰ ਇੱਕ ਹੋਰ ਕੰਡਿਆਲੀ ਭਿੰਡੀ ਦਾ ਬੂਟਾ ਲੱਭ ਪਿਆ। ਸੋ ਇਹ ਵੀ ਵੀਰੋ ਆਪਾਂ ਚੋਅ 'ਚ ਖੜੇ ਆ, ਵੇਖੋ ਆਹ ਦੇ ਚੋਅ ਆ। ਸੋ ਚੋਅ ਦੇ ਕੰਢੇ ਇੱਕ ਬੂਟਾ ਵੇਖੋ।